ਦੋਆਬਾ ਸਾਹਿਤ ਅਤੇ ਸਮਾਜਿਕ ਕੇਂਦਰ ਫਗਵਾੜਾ ਵੱਲੋਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਬੂਟੇ ਲਾਉਣ ਦੀ ਜੋ ਮੁਹਿੰਮ ਹੈ, ਉਸ ਦੀ ਸ਼ੁਰੂਆਤ ਵਰਿੰਦਰ ਪਾਰਕ ਫਗਵਾੜਾ ਤੋਂ ਕੀਤੀ ਗਈ। ਆਓ ਦੁਆਬਾ ਸਾਹਿਤ ਅਤੇ ਸਮਾਜਿਕ ਕੇਂਦਰ ਫਗਵਾੜਾ ਦੇ ਪ੍ਰਧਾਨ ਰਵਿੰਦਰ ਸਿੰਘ ਰਾਏ ਜੀ ਪਾਸੋਂ ਇਸ ਮੁਹਿੰਮ ਦੀ ਜਾਣਕਾਰੀ ਲੈਂਦੇ ਹਾਂ।
ਅੱਜ ਦੁਆਬਾ ਸਾਹਿਤ ਅਤੇ ਸਮਾਜਿਕ ਕੇਂਦਰ ਫਗਵਾੜਾ ਵੱਲੋਂ ਵਰਿੰਦਰ ਪਾਰਕ ਵਿਖੇ ਬੂਟਾ ਲਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈਗੀ ਆ। ਅੱਜ ਦੀ ਜੋ ਮੁਹਿੰਮ ਆ, ਇਸ ਦੀ ਸ਼ੁਰੂਆਤ ਜਿਹੜੀ ਹੈਗੀ ਆ ਥਾਣੇ ਵਣ ਵਣ ਵਿਭਾਗ ਤੋਂ ਹਰਜੀਤ ਸਿੰਘ ਜੀ, ਉਹਨਾਂ ਦੇ ਨਾਲ ਹੀ ਆਫੀਸਰ ਤੀਰਥ ਸਿੰਘ ਜੀ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਅੱਜ ਦੀ ਸਾਡੀ ਮੁਹਿੰਮ ਜਿਹੜੀ ਆ, ਬੂਟੇ ਲਾਉਣ ਦੀ ਮੁਹਿੰਮ ਹੈ, ਉਹਦੀ ਅੱਜ ਸ਼ੁਰੂਆਤ ਕੀਤੀ ਹੈਗੀ ਆ। ਅਸੀਂ ਇੱਥੇ ਇਹਨਾਂ ਦੇ ਆਉਣ ਤੇ ਜੀ ਆਇਆਂ ਵੀ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਇਹ ਜਿਹੜੀ ਮੁਹਿੰਮ ਆ ਸਾਡੀ, ਇਹ ਪੂਰੇ ਦੋ ਮਹੀਨੇ ਤੱਕ ਸਾਡੀ ਮੁਹਿੰਮ ਜਿਹੜੀ ਹੈ ਚੱਲਦੀ ਰਹੇਗੀ। ਅਸੀਂ ਸ਼ਹਿਰ ਵਾਸੀਆਂ ਨੂੰ, ਸਾਰੇ ਆਏ ਪਤਵੰਤੇ ਸੱਜਣਾਂ ਨੂੰ ਵੀ ਬੇਨਤੀ ਕਰਾਂਗੇ ਕਿ ਸ਼ਹਿਰ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾਣ, ਤਾਂ ਜੋ ਸ਼ਹਿਰ ਹਰਿਆ ਭਰਿਆ ਵੀ ਹੋ ਸਕੇ ਅਤੇ ਵਾਤਾਵਰਨ ਜਿਹੜੀ ਆ ਉਹ ਸ਼ੁੱਧ ਸ਼ੁੱਧ ਹੋਇਆ ਹੋਇਆ ਉਹਨੂੰ ਠੀਕ ਹੋ ਸਕੇ। ਇੱਕ ਵਾਰੀ ਮੈਂ ਫੇਰ ਜਿੰਨੇ ਸਾਡੇ ਮੈਂਬਰ ਆਏ ਨੇ ਦੁਆਬਾ ਸਾਹਿਤ ਸਮਾਜਿਕ ਕੇਂਦਰ ਫਗਵਾੜਾ ਦੇ, ਸਾਰਿਆਂ ਦੇ ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਜਿਨ੍ਹਾਂ ਵੱਲੋਂ ਬਹੁਤ ਵਧੀਆ ਅੱਜ ਉਪਰਾਲਾ ਕੀਤਾ ਗਿਆ, ਜਿਹੜਾ ਬੂਟੇ ਲਾਉਣ ਦੀ ਜਿਹੜੀ ਅ, ਲਾ- ਲਾਉਣੇ ਸ਼ੁਰੂ ਕੀਤੇ ਗਏ ਆ। ਅਸੀਂ ਅੱਜ ਇਹ ਵਣ ਵਿਭਾਗ ਵੱਲੋਂ ਇਹਨਾਂ ਸਾਰੇ ਕਮੇਟੀ ਮੈਂਬਰਾਂ ਨੂੰ ਵਧੀਆ ਇਸ- ਇਹਨਾਂ ਦਾ ਕੰਮ ਜੋ ਵੀ ਹੈ ਸ਼ਲਾਘਾਯੋਗ ਆ, ਇਹਨਾਂ ਨੂੰ ਅਸੀਂ ਵਧਾਈ ਦਿੰਦੇ ਆ। ਤੇ ਇਹ ਵੀ ਅਸੀਂ ਕਹਿੰਦੇ ਆ ਵੀ ਜਦੋਂ ਵੀ ਸਾਡੇ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਬੂਟਿਆਂ ਦੀ ਲੋੜ ਆ, ਹਰ ਵੇਲੇ ਇਹਨਾਂ ਨਾਲ ਅਸੀਂ ਖੜ੍ਹੇ ਆ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਬੂਟੇ ਲੈ ਸਕਦੇ ਆ, ਫ੍ਰੀ ਬੂਟੇ ਲੈ ਸਕਦੇ ਆ ਜੀ। ਧੰਨਵਾਦ ਜੀ।
ਅਤੇ ਸਮਾਜਿਕ ਕੇਂਦਰ ਕਲੱਬ ਫਗਵਾੜਾ ਵੱਲੋਂ ਜੋ ਇਹ ਬੂਟੇ ਲਾਉਣ ਦੀ ਮੁਹਿੰਮ ਹੈ, ਜੋ ਕਿਹਾ ਸੀ ਕਿ ਜੁਲਾਈ ਤੋਂ ਲੈ ਕੇ ਅਗਸਤ ਤੱਕ ਚੱਲੇਗੀ, ਇਹ ਇਹ ਦੋ ਮਹੀਨੇ ਇਸ ਤਰ੍ਹਾਂ ਚੱਲੇਗੀ। ਅੱਜ ਸਾਡੇ ਵਿੱਚ ਵਣ ਅਫਸਰ ਆਏ ਹੋਏ ਨੇ ਤੇ ਨਾਲ ਸਾਡੀ ਟੀਮ ਦੇ ਮੈਂਬਰ ਨੇ ਦੁਆਬਾ ਦੇ ਸਾਹਿਤ ਸਮਾਜਿਕ ਕੇਂਦਰ ਦੇ ਤੇ ਪ੍ਰਧਾਨ ਸਾਡੇ ਰਾਏ ਸਾਹਿਬ ਦਾ ਇਹ ਸ਼ਲਾਘਾਯੋਗ ਬਹੁਤ ਵਧੀਆ ਕਦਮ ਹੈ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ।
ਇਸ ਮੌਕੇ ਦੁਆਬਾ ਸਾਹਿਤ ਅਤੇ ਸਮਾਜਿਕ ਕੇਂਦਰ ਫਗਵਾੜਾ ਵੱਲੋਂ ਆਏ ਹੋਏ ਸਮੂਹ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ ਅਤੇ ਮੁੱਖ ਮਹਿਮਾਨ ਵਣ ਰੇਂਜ ਅਫਸਰ ਅਤੇ ਬਲਾਕ ਅਫਸਰ ਜੀ ਦਾ ਸਨਮਾਨ ਚਿੰਨ੍ਹ ਦੇ ਕੇ ਧੰਨਵਾਦ ਕੀਤਾ ਗਿਆ ਅਤੇ ਇਸ ਮੁਹਿੰਮ ਨੂੰ ਯਾਦਗਾਰ ਬਣਾਇਆ ਗਿਆ।